Okay.
Can ਹੋਰ ਬਾਬਿਓ, ਕਿਵੇਂ, ਕੀ ਹਾਲ ਚਾਲ ਨੇ? ਆਪਾਂ ਆ ਗਏ ਆ ਜੀ ਫੇਰ ਨਵੀਂ ਵੀਡੀਓ ਲੈ ਕੇ ਤੇ ਨਵੀਂ ਕੰਟਰੀ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਮਲੇਸ਼ੀਆ ਦੀ ਧਰਤੀ ਤੇ। ਤੇ ਮਿੱਤਰੋ, ਤੁਹਾਨੂੰ ਦੱਸ ਦਈਏ ਕਿ ਇੰਡੀਆ ਟੂ ਪਾਕਿਸਤਾਨ ਟੂਰ ਵੀ ਬਹੁਤ ਵਧੀਆ ਰਿਹਾ, ਬਾਬੇ ਦੀ ਪੂਰੀ ਕਿਰਪਾ, ਪੂਰਾ ਮਜ਼ਾ ਆਇਆ। ਤੇ ਇੰਡੀਆ ਟੂ ਸਿੰਗਾਪੁਰ ਆਪਾਂ ਵੀਡੀਓ ਹੀ ਨਹੀਂ ਬਣਾਈ, ਉਹ ਵੀ ਕੋਈ ਰੀਜ਼ਨ ਸੀਗਾ ਇਸ ਕਰਕੇ। ਫਿਰ ਆਪਾਂ ਸਿੰਗਾਪੁਰ ਐਂਟਰ ਹੋ ਕੇ ਵੀਡੀਓ ਬਣਾਈ। ਫਿਰ ਸਿੰਗਾਪੁਰ ਟੂ ਇੰਡੋਨੇਸ਼ੀਆ, ਬਾਲੀ, ਬਾਤਮ। ਤੇ ਅੱਜ ਚੱਲੇ ਆ ਜੀ ਆਪਾਂ ਸਿੰਗਾਪੁਰ ਟੂ ਮਲੇਸ਼ੀਆ। ਤੇ ਮਿੱਤਰੋ, ਜਿਹੜੇ ਵੀ ਯਾਰ ਬੇਲੀ ਆਪਣੇ ਭੈਣ ਭਰਾ ਸਿੰਗਾਪੁਰ ਆ, ਸਟੂਡੈਂਟ ਆ ਤੇ ਜਾਂ ਵਰਕ ਪਾਸ ਤੇ ਆ ਤੇ ਮਲੇਸ਼ੀਆ ਜਾਣਾ ਉਹਨਾਂ ਨੇ, ਉਹਨਾਂ ਲਈ ਬਹੁਤ ਈਜ਼ੀ ਹੋ ਜਾਊਗਾ। ਵੀਡੀਓ ਸਾਰੀ ਵੇਖਿਓ, ਬਸ ਆਪਣਾ ਚੁੱਕੋ ਪਾਸਪੋਰਟ ਤੇ ਵੀਡੀਓ ਸਾਰੀ ਵੇਖ ਲਿਓ ਕਿਵੇਂ ਕਿਵੇਂ ਆ, ਸਾਰਾ ਪ੍ਰੋਸੈਸ ਦੱਸਾਂਗੇ, ਕਿੰਨੇ ਪੈਸੇ ਲੱਗਦੇ ਆ ਤੇ ਕੀ ਕੀ ਡਾਕੂਮੈਂਟ ਲੱਗਦੇ ਆ, ਕੀ ਹਿਸਾਬ ਕਿਤਾਬ ਆ ਸਾਰਾ। ਵੀ ਉਹ ਮੈਂ ਦੱਸਣਾ ਭੁੱਲ ਗਿਆ ਕਿ ਪਾਸਪੋਰਟ ਦੇ ਨਾਲ ਨਾਲ ਪੈਸੇ ਵੀ ਜ਼ਰੂਰੀ ਜੀ। ਹੈਂ, ਪੈਸਿਆਂ ਦੇ ਬਿਨਾਂ ਨਹੀਂ ਜੇ ਗੱਡੀ ਚੱਲਣੀ। ਤੇ ਆਪਾਂ ਆ ਜੀ ਉਬੀ ਆ ਗਈ ਹੈ ਜੀ, ਉਬੀ MRT। ਤੇ ਇੱਥੋਂ ਆਪਾਂ ਜਾਵਾਂਗੇ ਸਿੱਧਾ ਵੁੱਡਲੈਂਡ, ਵੁੱਡਲੈਂਡ ਤੋਂ ਜਾਵਾਂਗੇ Woodland check point, check point ਤੋਂ ਜਾਵਾਂਗੇ ਸਿੱਧਾ JB central Malaysia. ਲਓ ਜੀ ਮਿੱਤਰੋ, ਆ ਗਈ ਆਪਣੀ ਉਬੀ MRT। ਹੁਣ ਸਿੱਧਾ ਜਾਂਦੇ ਆ ਜੀ ਵੁੱਡਲੈਂਡ। ਮਿੱਤਰੋ, ਸੁੱਖ ਨਾਲ ਸਾਡੇ ਤੇ ਪੂਰੀ ਗਰੀਬੀ ਛਾਈ ਪਈ ਆ, ਪੂਰੇ ਗਰੀਬ ਹੋਏ ਆ। MRT card 'ਚ ਪੈਸੇ ਵੀ ਹੈ ਨਹੀਂ ਆ। ਹੁਣ MRT card 'ਚ ਪਹਿਲਾਂ ਰਿਚਾਰਜ ਕਰਾ ਲਈਏ, ਫਿਰ ਚਾਲਾ ਪਾਉਂਦੇ ਆ ਆਪਾਂ ਵੁੱਡਲੈਂਡ ਨੂੰ। ਲੈ ਵੀ ਮਿੱਤਰਾ, 4 ਡਾਲਰ ਆ ਸਾਰੇ। 50, 100, 150। ਆ ਚੱਕ, ਹੁਣ ਇਹ ਗੁੱਲੀ ਵੱਜ ਜਾਣੀ 150 ਡਾਲਰ ਨੂੰ। ਰਸੀਦ ਦੇ ਹੀ ਦੋ, ਚੰਗੀ ਹੁੰਦੀ ਆ। ਹੈਂ, ਲਓ ਵੀ ਜਾਨੋ ਆਪਣੇ MRT card. ਉਹ ਵੀ ਮਿੱਤਰੋ, MRT card ਆਪਾਂ ਕਰਤਾ ਪੂਰੀ ਤਰ੍ਹਾਂ, 150 ਡਾਲਰ ਪਵਾਤਾ ਪੂਰਾ। ਮੈਡਮ ਘੇਰੂ ਲੱਗਦਾ।
Yes. Yeah, morning, ma'am. Yeah, yeah, yeah.
Thank you, thank you.
Okay. ਲੈ, ਕਿਹਾ ਸੀ ਨਾ ਬੀਬੀ ਚੈੱਕ ਕਰਵਾ ਕੇ ਬਹਿ ਜੂਗੀ, ਬੀਬੀ ਘੇਰ ਕੇ ਬਹਿ ਗਈ ਆਪਾਂ ਨੂੰ। ਕਹਿੰਦੀ, "ਸ਼ਾਹ ਜੀ ਕਿੱਥੇ ਚੱਲੇ ਜੇ?" ਮੈਂ ਕਿਹਾ, "ਜਾਣਾ ਆਪਾਂ ਮਲੇਸ਼ੀਆ ਨੂੰ ਚੱਲੇ ਗੇੜਾ ਮਾਰਨ।" ਕਹਿੰਦੀ, "ਠੀਕ ਆ, ਠੀਕ ਆ।" ਲੋ ਵੀ ਮਿੱਤਰੋ, ਅੱਜ ਦੀ ਲੁੱਕ ਵੇਖ ਲਓ, ਲੁੱਕ। ਹੈਂ? ਕੱਛਾ ਗੈਂਗ ਆ ਗਈ, ਕੱਛਾ ਗੈਂਗ। ਭਰਾਵਾ ਮੈਨੂੰ ਨਾ ਸੰਤਰਾ ਗੈਂਗ ਦੇ ਨਾਲ ਰਲਾ ਦਿਓ, ਇੱਥੇ ਗਰਮੀ ਹੁੰਦੀ ਆ।
When the lights are flashing. 当信号灯闪烁时，
ਓਹੋ, ਆ ਰਹੀ ਆ MRT ਉਬੀ ਦੀ। ਮਿੱਤਰੋ, ਆਪਣਾ ਘਰ ਆ ਇੱਥੇ। ਇੱਥੋਂ ਆਏ ਆਪਾਂ ਮੈਕਫਰਸਨ, ਇੱਧਰੋਂ ਐ ਰੋਕ ਜਾ ਕੇ ਬਿਸ਼ਨ, ਬਿਸ਼ਨ ਤੋਂ ਐ ਰੋਕ ਜਾ ਕੇ ਸਿੱਧਾ ਜਾਣਾ ਆਪਾਂ ਵੁੱਡਲੈਂਡ। ਹਾਂ, ਇੱਧਰ ਦਾ ਵਿਊ ਚੈੱਕ ਕਰੋ। ਤੇ ਮਿੱਤਰੋ, ਆਪਾਂ ਪਹੁੰਚ ਗਏ ਹਾਂ ਇੱਥੇ ਤੇ 950 ਬੱਸ ਜਾਣੀ ਆ, ਮਤਲਬ ਕਿ 950 ਨੰਬਰ ਜਾਣੀ ਆ, 950 ਨੰਬਰ ਬੱਸ ਜਾਣੀ ਆ। ਬਹੁਤ ਭੀੜ, ਬਹੁਤ ਰਸ਼ ਆ, ਬਹੁਤ ਗਾਹ ਪਿਆ, ਬੰਦੇ ਤੇ ਬੰਦਾ ਚੜ੍ਹਿਆ ਪਿਆ। ਆਹ ਸਾਰੇ ਮੁਲਕ ਨੇ ਮਲੇਸ਼ੀਆ ਹੀ ਜਾਣਾ, JB ਜਾਣਾ, ਜੋਹਰ ਬਾਰੂ ਆ, ਕਾਲੀ ਜਿਹੀ ਵੀ ਚੱਲੀ ਓਏ। ਆਹ ਸਾਰੇ ਜੋਹਰ ਬਾਰੂ ਵਾਲੇ ਹੀ ਆ। ਲਓ ਮਿੱਤਰੋ, ਬੱਸ ਵੀ ਆ ਗਈ ਆਪਣੀ 950। ਇਹਨੇ ਖੜਨਾ ਇਮੀਗ੍ਰੇਸ਼ਨ ਤੇ। ਵੇਖਾਂ ਕਿੱਦਾਂ ਨਿਕਲੇ ਮੱਖੀਆਂ ਵਾਂਗੂ। ਆਹ ਆ ਗਈ ਵੁੱਡਲੈਂਡ ਚੈੱਕ ਪੁਆਇੰਟ। ਇੱਥੇ ਵੇਹਨੇ ਆ ਕੀ ਕਰਦੇ ਆ। ਲਓ ਵੀ ਬਾਬੇ, ਚੈੱਕ ਪੁਆਇੰਟ ਤੇ ਉਹਨਾਂ ਪਾਸਪੋਰਟ ਸਕੈਨ ਕੀਤਾ ਤੇ ਸਕੈਨ ਕਰਕੇ ਪਾਸਪੋਰਟ ਤੇ ਆਂਹਦੇ, "ਚਲੋ ਕਿਰਤ ਬੰਨ੍ਹੋ ਮਲੇਸ਼ੀਆ ਨੂੰ।" ਤੇ ਹੁਣ ਆਪਾਂ ਬੱਸ ਲੈ ਕੇ ਤੇ ਜਾਂਦੇ ਆਂ ਸਿੱਧਾ ਮਲੇਸ਼ੀਆ। ਸਕੈਨ ਸਕੂਨ ਹੋ ਗਿਆ ਪਾਸਪੋਰਟ ਸਾਰਾ ਆਪਣਾ। ਸਕੈਨ ਕਰਕੇ ਤੇ ਆਂਹਦੇ ਗੋਲੀ ਹੋ ਜਾਓ। ਉਹ ਵੀ ਮਿੱਤਰੋ, 2 ਡਾਲਰ ਚ ਠੋਕਤਾ ਇਹਨਾਂ ਨੇ। 2 ਡਾਲਰ ਦੀ ਦੇ ਦਿੱਤੀ ticket JB, Singapore to JB। ਲਓ ਜੀ, ਆ ਜਾ, ਬਹਿ ਜਾ ਮੇਰੇ ਨਾਲ। ਹਾਂ, ਲੈ, ਗੱਲ ਮੰਨ ਲਈ ਕਿ ਨਹੀਂ ਉਹਨੇ?
ਉਹ ਵੀ ਜੱਟੋ ਵੱਜ ਗਿਆ ਠੀਪਾ, ਲੱਗ ਗਈ ਮੋਹਰ।
ਬਿੰਦੀ ਔਲ ਵਾਂਗੂ ਫਿਰਦਾ ਮੈਂ ਏਅਰਪੋਰਟਾਂ ਤੇ, ਕੰਮ ਨਿੱਤ ਦਾ ਹੀ ਹੁੰਦਾ ਆ ਕਚਹਿਰੀ ਕੋਰਟਾਂ ਤੇ। ਹੋਣ ਨਹੀਂ ਉਹ ਦਿੰਦਾ ਮੈਨੂੰ ਅੰਦਰ ਵਕੀਲ, ਖਾਸ ਮੇਰਾ ਰਹਿੰਦਾ ਆ ਜਲੰਧਰ ਵਕੀਲ। ਐਦਾਂ ਦੇ ਬੰਦੇ ਦੀ ਕੀ ਆ ਯਾਰੀ ਕਰਨੀ, ਜਿਹਨੇ ਸਾਰਾ ਦਿਨ ਕੁੜੀਆਂ ਨਾਲ ਕਰੀ ਜਾਣੀ ਗੱਲ।
ਲਓ ਵੀ ਮਿੱਤਰੋ, ਜਨਾਰਾ ਆ ਗਿਆ, ਜਨਾਰਾ, ਹੈਂ। ਪਹੁੰਚ ਗਏ ਆਪਾਂ ਮਲੇਸ਼ੀਆ ਦੀ ਧਰਤੀ ਤੇ। ਹੈਂ, ਜੀ ਹੈਗਾ ਮੋਟਰਸਾਈਕਲ ਖਾਨਾ ਬੜਾ ਆ ਸਿੰਗਾਪੁਰ ਦੇ, ਇੰਨੇ ਮੋਟਰਸਾਈਕਲ ਇਕੱਠੇ ਵੇਖੇ ਨਹੀਂ ਕਦੀ। ਲੈ ਵੀ ਜੱਟਾ, ਆਹ ਹੁੰਦਾ ਪੈਸੇ ਲੈਣ ਦਾ ਮੁੱਲ। ਕਰ ਗੱਲ। ਓ ਹੋ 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 ਹੋ, ਜਨਾਰਾ ਹੀ ਆ ਗਿਆ ਤੇ ਜਨਾਰਾ ਹੀ ਆ ਗਿਆ। ਪਰਾਂ ਹੋਈਂ ਹਾਂ ਮਾੜਾ ਜਿਹਾ ਤੂੰ। ਬੱਲਾ ਬੱਲਾ ਬੱਲਾ। ਰੂਮ ਦੇ ਤੇ ਚੱਬ ਕੱਢੇ ਪਏ ਆ, ਉਧਰ ਪੈਸੇ ਬੜੇ ਲਏ ਮੇਰੇ ਸਾਲਿਆਂ ਨੇ। ਬਹੁਤ ਵਧੀਆ ਰੂਮ ਹੋਟਲ ਵਾਲਿਆਂ ਦਾ। ਤੂੰ ਵੀ ਬੜਾ ਸੋਹਣਾ ਕਾਕਾ ਉਦਾਂ ਦੇ। ਲਓ ਵੀ ਮਿੱਤਰੋ, ਰੂਮ ਰਾਮ ਆਪਾਂ ਲੈ ਲਿਆ ਆ, ਸਾਰੀਆਂ ਗੱਲਾਂ ਫਿਨਿਸ਼ ਹੋ ਗਈਆਂ। ਤੁਹਾਨੂੰ ਬਾਕੀ ਥੋੜ੍ਹਾ ਬਹੁਤ ਦੱਸਦੇ ਆ, ਕੋਈ ਚੱਕਰ ਨਹੀਂ ਆ। ਲਓ ਵੀ ਮਿੱਤਰੋ, ਹੁਣ ਘੜੀ ਰੈਸਟ ਕਰਦੇ ਆ ਤੇ ਸ਼ਾਮਾਂ ਨੂੰ ਜਾਂਦੇ ਆ ਘੁੰਮਣ ਫਿਰਨ, ਗੇੜੀ ਸ਼ੇੜੀ ਮਾਰਦੇ ਆ ਸ਼ਾਮਾਂ ਨੂੰ। ਲਓ ਵੀ ਬਾਬੋ, ਸ਼ਾਮਾਂ ਦਾ ਹੋ ਗਿਆ ਟਾਈਮ ਹੁਣ। ਤੇ ਜਾਂਦੇ ਆ ਬਾਹਰ ਨੂੰ ਘੁੰਮਣ ਫਿਰਨ। ਕੀ ਆਂਦਾ ਮਲੇਸ਼ੀਆ, ਕੀ ਆਂਦਾ ਮਲੇਸ਼ੀਆ? ਬੜੀਆਂ ਕਿਤਾਬਾਂ ਕਤੂਬਾਂ ਸੁੱਟੀਆਂ। ਹੈਂ। ਆ ਜੀ ਆਪਣਾ ਹੋਟਲ। ਤੇ ਹੋਟਲ ਤੋਂ ਨਿਕਲ ਕੇ ਬਾਹਰ ਸਾਹਮਣੇ ਆ ਦੁਕਾਨਾਂ ਦੁਕਾਨਾਂ ਹੀ ਆ। ਇੱਧਰਲੇ ਬੰਨੇ ਮਾਹੌਲ ਚਾਲ ਦੇ ਓਕੇ ਆ ਜਮਾਂ। ਇੱਧਰਲੇ ਬੰਨੇ ਮਾਲ ਵੀ ਸੀਗਾ ਯਾਰ, ਭੈਣ। ਇੱਧਰਲੇ ਬੰਨੇ ਉਹ RF Johor Bahru ਮਾਲ। ਵੇਹਨੇ ਆ ਕਿਸੇ ਨਾ ਕਿਸੇ ਬੰਨੇ ਮਾਰਦੇ ਆਂ ਗੇੜਾ ਸ਼ੇੜਾ। ਤਿੰਨ ਰਿੰਗੜ ਦੀ ਆ। Thank you.
ਲਓ ਵੀ ਬਾਬਿਓ, ਤੇ ਮਾਹੌਲ ਤੇ ਪੂਰਾ ਸ਼ਾਮਾਂ ਦਾ ਐਂ ਘੈਂਟ ਆ। ਵਧੀਆ ਦੁਕਾਨਾਂ ਦੁਕੂਨਾਂ ਵੀ ਆ, ਬਿਲਡਿੰਗਾਂ ਬੁਲਡਿੰਗਾਂ, ਪੂਰੀ ਚੱਸ ਆ ਤੇ ਪੂਰੀ ਗੱਲਬਾਤ। ਇੱਧਰਲੇ ਬੰਨੇ ਦੋ ਬਿਲਡਿੰਗਾਂ ਬਾਹਲੀਆਂ ਸੋਹਣੀਆਂ, ਉਹ ਵਿਖਾਉਂਦੇ ਹੁਣੇ ਆਪਾਂ ਤੁਹਾਨੂੰ। ਆਹ ਬਿਲਡਿੰਗ ਬਹੁਤ ਸੋਹਣੀ ਆ ਵਾਲੀ, ਆਹ ਵਾਲੀ। ਬਹੁਤ ਵਧੀਆ ਨਜ਼ਾਰਾ ਆਉਂਦਾ, ਵਿਊ ਬਹੁਤ ਸੋਹਣਾ ਵੇਖੋ। ਬਿਲਡਿੰਗਾਂ ਤੇ ਇੱਥੇ ਬਹੁਤ ਵਧੀਆ ਵਧੀਆ ਆ। ਸ਼ਹਿਰੀ ਏਰੀਆ ਆ, ਪੇਂਡੂ ਏਰੀਆ ਨਹੀਂ ਆ ਕੋਈ। ਬਾਕੀ ਤੁਹਾਨੂੰ ਉਹ ਦੋ ਬਿਲਡਿੰਗਾਂ ਵਿਖਾਉਂਦੇ ਆ, ਮੈਨੂੰ ਤਾਂ ਬਹੁਤ ਵਧੀਆ ਲੱਗੀਆਂ। ਜਿੱਧਰ ਨੂੰ ਹੋ ਜਾਈਏ ਆਪਾਂ, ਐ ਚੋਦੋ ਵਿੱਚ ਨਾ ਮਾਰ ਦਿਓ। ਇਹ ਸਿੰਗਾਪੁਰ ਜਾ ਕੇ ਬੜੇ ਕੰਮ ਕਰ ਰਹੇ ਮੈਂ।
ਆਹ ਬਿਲਡਿੰਗ ਤੇ ਬਾਬੇ ਮੈਂ ਫੋਟੋ 'ਚ ਵੇਖੀ, ਬਹੁਤ ਸ਼ਾਨਦਾਰ ਲੱਗੀ ਮੈਨੂੰ ਤੇ।
Can
ਲਓ ਵੀ ਬਾਬਿਓ, ਅਗਲਾ ਦਿਨ ਸੁਬਾਹ ਦਾ ਤੇ ਆਪਾਂ ਨਿਕਲ ਗਏ ਰੂਮ ਤੋਂ ਬਾਹਰ, ਕੁਝ ਖਾ ਪੀ ਲਈਏ, ਢਿੱਡ ਖਾਲੀ ਆ। ਲੈ ਵੀ ਮਿੱਤਰਾ, ਜੂਸ ਦੇ ਦੇ ਸਾਨੂੰ ਇੱਕ।
Thank you.